ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋੜਾ ਘਰ ਸੇਵਾ ਸੋਸਾਇਟੀ ਗੁਰਦੁਆਰਾ ਕੰਧ ਸਾਹਿਬ ਸਤਨਾਮ ਸਿੰਘ ਜੀ ਵੱਲੋਂ ਆਪਣੀ ਸੰਗਤ ਦੇ ਸਹਿਯੋਗ ਦੇ ਨਾਲ, ਸਮੂਹ ਸਾਧ ਸੰਗਤ ਦੇ ਨਾਲ ਸੱਚੇ ਪਾਤਸ਼ਾਹ ਜੀ ਇਹ ਭਾਜੀ ਦੀ ਸੇਵਾ ਚੱਲਦੀ ਰਹੀ ਆ। ਇਹ ਘੱਟੋ ਘੱਟ ਵੀ 15 ਤੋਂ 15 ਕੁ ਸਾਲ ਤੋਂ ਇਹ ਸੇਵਾ ਚੱਲਣ ਡਈ ਆ। ਪਹਿਲਾਂ ਤੇ ਅਸੀਂ 4 ਤੋਂ 5 ਕੁਇੰਟਲ ਦੀ ਭਾਜੀ ਹੀ ਤਿਆਰ ਕਰਦੇ ਸੀ। ਹੁਣ ਇਹ ਵੱਧਦੀ ਵੱਧਦੀ ਕਦੀ 5 ਟਨ ਤੋਂ ਵੱਧਦੀ, ਮੁੜ ਕੇ 7 ਟਨ ਹੋਈ, ਫਿਰ ਪਿਛਲੇ ਸਾਲ 8 ਟਨ ਹੋਈ। ਇਸ ਟਾਈਮ 10 ਕੁ ਟਨ ਦੇ ਲੱਗ ਸਕੇ ਭਾਜੀ ਦੀ ਤਿਆਰ ਹੁੰਦੀ ਸੰਭਾਵਨਾ ਜੀ। ਇਹ ਭਾਜੀ ਜਿਹੜੀ ਆ ਮੁੜ ਕੇ ਅਸੀਂ ਤਿਆਰ ਕਰਕੇ ਮੁੜ ਕੇ ਪੈਕ ਕਰ ਦੇਣੀ ਆ। ਪੈਕ ਕਰਨ ਤੋਂ ਬਾਅਦ ਬਾਬਾ ਜੀ ਦੇ ਵਿਆਹ ਤੋਂ ਰਾਤ ਨੂੰ ਅਸੀਂ ਲੈ ਜਾਣੀ ਆ। ਅਗਲੇ ਦਿਨ ਸਵੇਰੇ ਜਿਹੜੀ ਸੰਗਤ ਰਾਤ ਸੁੱਤੀ ਹੁੰਦੀ ਆ, ਜਿਹੜੀ ਬਾਹਰੋਂ ਆਈ ਬਾਬਾ ਜੀ ਦਾ ਵਿਆਹ ਵੇਖਣ, ਉਹਨਾਂ ਨੂੰ ਝੋਲੀਆਂ 'ਚ ਪਾ ਕੇ ਇਹਨਾਂ ਨੂੰ ਵਿਦਾ ਕਰਨਾ ਵੀ ਆਹ ਲਓ ਬਾਬਾ ਜੀ ਦੇ ਵਿਆਹ ਦੀ ਭਾਜੀ, ਜੇ ਤੁਸੀਂ ਵਿਆਹ ਆਏ ਸੀ। ਇਹ ਬਾਕੀ ਜਿਹੜੀ ਆ 2 ਦਿਨ ਉਹਨਾਂ ਨੂੰ ਵਰਤਾਉਣ ਤੋਂ ਬਾਅਦ ਬਾਕੀ ਉਪਰੰਤ ਸਾਰੇ ਸ਼ਹਿਰ 'ਚ ਵਰਤਾਈ ਜਾਂਦੀ ਆ। ਬਾਹਰੋਂ ਵੀ ਜਿਹੜੀ ਸੰਗਤਾਂ ਦੀ ਡਿਮਾਂਡ ਹੁੰਦੀ ਆ, ਉੱਥੇ ਵੀ ਭੇਜੀ ਜਾਂਦੀ ਆ। ਉੱਥੇ ਇੱਕ ਜਣੇ ਨੂੰ ਬੱਸ ਦੇ ਵਿੱਚ ਰੱਖ ਕੇ ਬੋਰੀਆਂ ਭੇਜੀ ਦੀਆਂ, ਉੱਥੋਂ ਮੁੜ ਕੇ ਅਗਾਂਹ ਉਹ ਸੰਗਤ ਨੂੰ ਵਰਤਾਈ ਜਾਂਦੀ ਆ। ਇਹ ਭਾਜੀ ਦੇ ਵਿੱਚ ਸ਼ੱਕਰਪਾਰੇ ਤੇ ਮਿੱਠੀ ਸੇਵੀਂ, ਲੂਣੀ ਸੇਵੀਂ, ਮੱਠੀ, ਗੰਧਾਰੀ ਪਕੌੜਾ, ਇਹ ਪੰਜ ਛੇ ਆਈਟਮਾਂ ਇਹ 'ਚ ਤਿਆਰ ਕੀਤੀਆਂ ਜਾਂਦੀਆਂ ਨੇ। ਕਿਲੋ ਦੇ ਕਰੀਬ ਇੱਕ ਪੈਕਟ ਹੁੰਦਾ ਵਾ ਜਿਹੜਾ ਸਾਰੀ ਸੰਗਤ ਨੂੰ ਵਰਤਾਇਆ ਜਾਂਦਾ ਜੀ। ਇਹ ਇਸ ਟਾਈਮ ਮਤਲਬ ਕਿ ਜਿਹੜੀ ਸੇਵਾ ਵਾ, ਇਹਨੂੰ 10 ਕੁ ਦਿਨ ਲੱਗਦੇ ਨੇ, 10 ਬੰਦੇ ਲੱਗਦੇ ਨੇ ਹਲਵਾਈ ਤੇ 10 ਦਿਨ ਹੀ ਇਹਦੀ ਸੇਵਾ ਚੱਲਦੀ ਆ ਪੂਰੇ। ਇਸ ਟਾਈਮ 4 ਦਿਨ ਹੋ ਗਏ ਨੇ ਤੇ 4-5 ਦਿਨ ਹੋਰ ਲੱਗ ਕੇ ਇਹਦੀ ਸੇਵਾ ਪੂਰੀ ਤਿਆਰ ਹੋ ਜਾਣੀ ਹੈ। ਇਹ ਜੀ ਐਵਰੇਜ ਕੱਢ ਲਓ 120 ਰੁਪਏ ਹਿਸਾਬ ਨਾਲ ਵੀ ਤੁਸੀਂ ਲਾਓ ਤੇ 10 ਟਨ ਤੇ ਮਤਲਬ ਕਿ 5-6 ਲੱਖ ਰੁਪਏ ਖਰਚਾ ਆ ਜਾਂਦਾ ਜੀ ਘੱਟੋ ਘੱਟ ਮਟੀਰੀਅਲ ਦਾ ਹੀ। ਇਹ ਸੰਗਤ ਦੇ ਸਹਿਯੋਗ ਜੀ, ਸੰਗਤ ਸਾਰੇ ਕੋਈ ਨਾ ਕੋਈ ਆਪਣੇ ਜਿਸ ਤਰ੍ਹਾਂ ਬਾਹਰ ਗਏ ਨੇ ਬੱਚੇ, ਉਹ ਆਪਣਾ ਦਸਵੰਧ ਕੱਢ ਭੇਜਦੇ ਨੇ। ਇੱਥੋਂ ਵੀ ਫੈਕਟਰੀਆਂ ਵਾਲੇ ਵੀ ਆਪਣਾ ਦਸਵੰਧ ਦਿੰਦੇ ਨੇ ਵੀ ਬਾਬਾ ਉਹਨਾਂ ਨੂੰ ਪਤਾ ਹਰ ਸਾਲ ਜੀ ਇਹ ਕਾਰਜ ਹੁੰਦੇ ਨੇ ਤੇ ਉਹ ਹਰ ਸਾਲ ਹੀ ਆਪਣੇ ਸੇਵਕ ਨੂੰ ਯਾਦ ਕਰਕੇ ਤੇ ਆਪਣੀ ਸੇਵਾ ਦਿੰਦੇ ਨੇ ਵੀ ਆਪ ਸੇਵਾ ਭਾਜੀ ਵਾਸਤੇ ਆਪਣੀ ਲੈ ਲੈ ਜਾਓ ਤੇ ਸੇਵਾ ਆਪਣੀ ਤਿਆਰੀ ਕਰੋ। ਉਹ ਜੀ 10-12 ਦਿਨ ਲੱਗਦੇ ਬਣਨ ਤੋਂ, ਬਣਨ ਨੂੰ ਲੱਗਦੇ ਜੀ ਭਾਜੀ ਤਿਆਰ ਹੋਣ।